हमारा पंडित ऋतिक शर्मा।
क्या कहना?
शिवरात्रि का महापर्व बड़ी धूमधाम से मनाया जा रहा है। अभी कुछ समय पहले, है ना, शंकर भगवान की प्राण प्रतिष्ठा हुई है। हम यहाँ के पुजारी हैं।
ਹੂੰ।
यहाँ पर लंगर लगाया जा रहा है, शंकर भगवान की महिमा का गान किया जा रहा है, रुद्र अभिषेक किया जा रहा है। लोग आ रहे हैं, लोग जा रहे हैं। हाँ जी। हम तो ये कहना चाहेंगे कि यहाँ पर शंकर भगवान की मूर्ति की स्थापना की गई है। शंकर भगवान का रुद्र अभिषेक किया जाए, शंकर भगवान के ऊपर आकर प्रतिदिन जल चढ़ाएं, अपना जो भी जीवन है उसको कृतार्थ करें, धन्य करें। यहाँ पर शंकर भगवान का व्रत इत्यादि रखकर उनको प्रसन्न करें, शंकर भगवान से आशीर्वाद प्राप्त करें। जो दुख इत्यादि हैं वो सारे शंकर भगवान दूर करते हैं।
ਪਿੰਡ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਮਾਤਾ ਦੇ ਮੰਦਿਰ
ਇਹ ਜੀ ਅੱਜ ਮਹਾ ਸ਼ਿਵਰਾਤਰੀ ਦੇ ਮੌਕੇ ਤੇ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਇਹ ਨਗਰ ਸਭਰਾ ਦੇ ਵਿੱਚ ਅੱਜ ਬਹੁਤ ਵਧੀਆ ਮੇਲਾ ਮਨਾਇਆ ਜਾ ਰਿਹਾ ਜੀ। ਅੱਜ ਤੋਂ ਕੁਝ ਦਿਨ ਪਹਿਲਾਂ ਮੂਰਤੀਆਂ ਦੀ ਸਥਾਪਨਾ ਵੀ ਹੋਈ ਇੱਥੇ ਸਭ ਸੰਗਤਾਂ ਦੇ ਸਹਿਯੋਗ ਨਾਲ। ਬਹੁਤ ਵਧੀਆ ਉਪਰਾਲਾ ਕੀਤਾ ਵੀਰਾਂ ਨੇ, ਨਗਰ ਸਭਰਾ ਨੇ। ਔਰ ਮੈਂ ਸਭ ਸੰਗਤਾਂ ਨੂੰ, ਦੇਸਾਂ ਦੇ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਪਿੰਡ ਵਿੱਚ ਰੋਡ, ਗਲੀਆਂ, ਸੜਕਾਂ ਬਹੁਤ ਜ਼ੋਰਾਂ ਨਾਲ ਕੰਮ ਚੱਲ ਰਿਹਾ ਜੀ। ਬਹੁਤ ਪਿੰਡ ਦੇ ਸਹਿਯੋਗ ਨਾਲ ਕੰਮ ਵਧੀਆ ਚੱਲ ਰਿਹਾ ਜੀ। ਮੰਦਿਰ ਦੇ ਅੱਗੇ ਵੀ ਪਾਏ ਆ, ਇਹ ਵੀ ਹੁਣ ਅਸੀਂ ਜਲਦੀ ਤੋਂ ਜਲਦੀ ਸਾਰੀ ਪਾਈਪਲਾਈਨ ਕਰ ਰਹੇ ਆ ਜੀ ਗੁਰਦੁਆਰੇ ਤੱਕ, ਸਾਂਸੀ ਨਾਲੀ ਦੇ ਪਾਸ ਵੀ ਜਲਦੀ ਤੋਂ ਜਲਦੀ ਕਰ ਰਹੇ ਆ।
ਇਹ ਸਾਡੇ
ਕੀ ਕਹਿਣਾ ਚਾਹੋਗੇ ਆਪਣੇ ਮਾਤਾ ਦੇ ਮੰਦਿਰ?
ਮੈਂ ਕਹਿੰਦਾ ਜੀ, ਆਪਣੇ ਮੰਦਿਰ ਸਭਰਾ 'ਚ ਸ਼ਿਵ ਦੀ ਸਥਾਪਨਾ ਕੀਤੀ ਆ, ਸ਼ਿਵ ਜੀ ਦੀ ਪੂਜਾ, ਸ਼ਿਵ ਮੰਦਿਰ ਬਣਾਤਾ। ਵੱਧ ਚੜ੍ਹ ਕੇ ਸੰਗਤਾਂ ਦਾ ਬਹੁਤ ਸ਼ਰਧਾ ਨਾਲ ਸ਼ਿਵਰਾਤਰੀ ਮਨਾਈ ਗਈ ਆ। ਬਹੁਤ ਸੰਗਤਾਂ ਨੇ ਹੁੰਗਾਰਾ ਭਰਿਆ ਤੇ ਮੈਂ ਹੁਣ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਮੇਰਾ ਜੀ ਲਵਪ੍ਰੀਤ ਸਿੰਘ। ਸਾਡੇ ਪਿੰਡ ਸਭਰਾ ਦੇ ਵਿੱਚ ਜਿੱਦਾਂ ਵੱਖ-ਵੱਖ ਧਰਮਾਂ ਦੇ ਸਥਾਨ ਬਣੇ ਹੋਏ ਆ, ਸਾਡੇ ਪਿੰਡ ਦੇ ਵਿੱਚ ਇੱਕ ਪੁਰਾਤਨ ਮੰਦਿਰ, ਜਿਸ ਦੇ ਮਤਲਬ ਅੱਜ ਸ਼ਿਵਰਾਤਰੀ ਦੀਆਂ ਇੱਕ ਤਾਂ ਸਮੂਹ ਦੇਸ਼ ਵਾਸੀਆਂ ਨੂੰ ਅ, ਸਮੁੱਚੀ ਸਭਰਾ ਪੰਚਾਇਤ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਇਸ ਦੇ ਤੇ ਮਤਲਬ ਕਿ ਅ, ਪੁਰਾਤਨ ਜਿਹੜੀਆਂ ਮੂਰਤੀਆਂ ਸੀ, ਅੱਜ ਜਿਹੜੀਆਂ ਉਹ ਸਥਾਪਿਤ ਕੀਤੀਆਂ ਗਈਆਂ ਵਾ ਰਸਮਾਂ ਅ, ਰਿਵਾਜਾਂ ਦੇ ਮੁਤਾਬਿਕ, ਤੇ ਲੰਗਰ ਪ੍ਰਬੰਧ ਚੱਲ ਰਹੇ ਆ ਤੇ ਬਹੁਤ ਸੋਹਣੀ ਇਮਾਰਤ ਬਣ ਗਈ ਆ ਅ, ਕਮੇਟੀ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ। ਸਾਰੇ ਪਿੰਡ ਵਾਸੀਆਂ ਨੂੰ, ਮੈਂ ਦੇਸ਼ ਵਾਸੀਆਂ ਨੂੰ ਅਪੀਲ ਆ ਵੀ ਸਭ ਧਰਮਾਂ ਦਾ ਸਤਿਕਾਰ ਕਰੋ, ਇਕੱਠੇ ਹੋ ਕੇ ਇਦਾਂ ਦੇ ਦਿਨ ਮਨਾਏ ਜਾਣ ਜੋ ਤਾਂ ਜੋ ਸਾਡੀ ਭਾਈਚਾਰਕ ਸਾਂਝ ਆ ਜਿਹੜੀ ਉਹ ਬਣੀ ਰਹੇ।
ਸਹਿਗਲ, ਮੈਂਬਰ ਪੰਚਾਇਤ ਸਭਰਾ।
ਕੀ ਕਹਿਣਾ ਚਾਹੋਗੇ ਯਾਰ ਅੱਜ?
ਜੀ ਅੱਜ ਵੇਖੋ ਜੀ, ਅੱਜ ਬਹੁਤ ਪਵਿੱਤਰ ਤਿਉਹਾਰ ਹੈ, ਸ਼ਿਵਰਾਤਰੀ ਦਾ ਤਿਉਹਾਰ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਆਪਣੇ ਪਿੰਡ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਹਨਾਂ ਦੀ ਲੱਖ ਲੱਖ ਵਧਾਈ ਦਿੰਦਾ ਜੀ।
ਸ਼ਿਵ ਪਰਿਵਾਰ ਦੀ ਸਥਾਪਨਾ ਕੀਤੀ ਹੈ ਤਿੰਨ ਚਾਰ ਦਿਨ ਪਹਿਲਾਂ।
ਜੀ।
ਅੱਜ ਇੱਧਰ ਮਾੜਾ ਕੈਮਰਾ ਮਾਰ ਕੇ ਦਿਖਾਓ ਤੁਸੀਂ, ਮਤਲਬ ਕਿ ਸ਼ਿਵ ਪਰਿਵਾਰ ਸਾਰੇ ਇੱਥੇ ਸਥਾਪਨਾ ਕੀਤੀ ਹੈ, ਮੂਰਤੀਆਂ ਲਿਆਂਦੀਆਂ ਹੋਈਆਂ ਤੇ ਪਿੰਡ ਵਾਸੀਆਂ ਨਾਲ ਸਹਿਯੋਗ ਨਾਲ ਜੋ ਵੀ ਹੋਇਆ, ਸਾਡੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਆਇਆ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਜਿਸ
ਪਿੰਡ ਦੀ ਪੰਚਾਇਤ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ। ਸਾਡੇ ਮਤਲਬ ਬਾਹਰ ਬਹੁਤ ਦਿੱਕਤ ਸੀ, ਬਹੁਤ ਸਮੈਲ ਆਉਂਦੀ ਸੀ ਮੰਦਿਰ ਦੇ ਵਿੱਚ, ਤੇ ਪਿੰਡ ਦੇ ਸਹਿਯੋਗ ਦੇ ਨਾਲ, ਪੰਚਾਇਤ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਮੰਤਰੀ ਸਾਹਿਬ ਦੇ ਸਹਿਯੋਗ ਨਾਲ ਬਾਹਰ ਪੌਦੇ ਪਵਾਏ ਗਏ ਆ ਤੇ ਹੁਣ ਬਹੁਤ ਸਾਫ਼ ਸੁਥਰਾ ਬਾਹਰੋਂ ਬਣਾ ਦਿੱਤਾ ਗਿਆ ਹੈ। ਬਹੁਤ ਵਧੀਆ ਕਾਰਜ ਹੋਇਆ ਜੀ।
ਰਾਣਾ ਜੀ।
ਕੀ ਕਹਿਣਾ ਚਾਹੋਗੇ ਅੱਜ ਮਾਤਾ ਦੇ ਮੰਦਿਰ 'ਚ ਆਏ ਹੋ?
ਅੱਜ ਮਾਤਾ ਦੇ ਮੰਦਿਰ ਤੇ ਸ਼ਿਵਰਾਤਰੀ ਵਾਲੇ ਦਿਨ ਲੰਗਰ ਲੱਗਾ ਵਾ, ਇੱਥੇ ਮੂਰਤੀ ਸਥਾਪਨਾ ਕੀਤੀ ਗਈ ਆ। ਬਹੁਤ ਬਹੁਤ ਸੰਗਤਾਂ ਨੂੰ ਹਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਇੱਥੇ ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਮੰਦਿਰ ਬਣਾ ਦਿੱਤਾ ਗਿਆ ਵਾ। ਆਸ ਆ ਵੀ ਆਉਣ ਵਾਲੇ ਦਿਨਾਂ 'ਚ ਹੋਰ ਇਸ ਤੋਂ ਵਧੀਆ ਬਣੂਗਾ। ਇਸ ਦੇ ਗਾੜੀ ਅੱਗੇ ਨਾਲਾ ਸੀ, ਉਹਦੇ ਸੀਵਰੇਜ ਪੰਚਾਇਤ ਨੇ ਪਵਾਤਾ ਵਾ। ਆਉਣ ਵਾਲੇ ਦਿਨਾਂ 'ਚ ਜੋ ਵੀ ਇਹ ਮੰਗ ਕਰਨਗੇ ਮੰਦਿਰ ਵਾਲੇ, ਪੰਚਾਇਤ ਵੱਲੋਂ ਅਸੀਂ ਕਰਵਾਵਾਂਗੇ।
ਜਸਪਾਲ ਸਿੰਘ ਭੁੱਲਰ।
ਕੀ ਕਹਿਣਾ ਚਾਹੋਗੇ ਅੱਜ ਮਾਤਾ ਦੇ?
ਇਹ ਜੀ ਸ਼ਿਵਰਾਤਰੀ ਦੇ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਔਰ ਨਗਰ ਸਭਰਾ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ ਵਾ, ਮੰਦਿਰ ਬਹੁਤ ਵਧੀਆ ਬਣਾ ਦਿੱਤਾ ਗਿਆ ਵਾ ਤੇ ਅੱਜ ਬਹੁਤ ਵਧੀਆ ਅ, ਜਿਹੜਾ ਲੰਗਰ ਲਾਇਆ ਤੇ ਸੰਗਤਾਂ ਵੀ ਬਹੁਤ ਜ਼ਿਆਦੀਆਂ ਆਈਆਂ ਵਾ ਤੇ ਨਾਲ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਆ ਤੇ ਪ- ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਚੜ੍ਹਦੀ ਕਲਾ ਰੱਖੇ ਨਗਰ ਦੇ ਉੱਤੇ।